ਸਾਡਾ ਹੱਕ ਸਾਡਾ
ਨਗਰ ਨਿਗਮ ਪਟਿਆਲਾ ਵਿੱਚ ਸਾਂਝੀ ਸੰਗਰਸ਼ ਕਮੇਟੀ, ਸਫਾਈ ਸੇਵਕ ਕਰਮਚਾਰੀ ਅਤੇ ਕੱਚੇ ਕਮਿਆਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਜ਼ਬਰਦਸਤ ਨਾਅਰੇਬਾਜ਼ੀ ਅਤੇ ਰੋਸ ਪ੍ਰਦਰਸ਼ਨ ਕੀਤਾ। ਮੁਲਾਜ਼ਮ ਤਨਖਾਹ ਨਾ ਮਿਲਣ ਤੇ ਵੀ ਪਰੇਸ਼ਾਨ, ਸਵੀਪਰ ਯੂਨੀਅਨ ਦੇ ਪ੍ਰਧਾਨ ਸੁਨੀਲ ਕੁਮਾਰ ਬਡਲਾਨ ਜੀ ਤੇ ਕੇਵਲ ਕ੍ਰਿਸ਼ਨ ਨੇ ਦੱਸਿਆ ਕਿ ਸਾਡੀਆਂ ਮੰਗਾਂ ਜਿਨ੍ਹਾਂ ਨੂੰ ਅਸੀਂ ਕਾਫੀ ਲੰਬੇ ਸਮੇਂ ਤੋਂ ਪ੍ਰਸ਼ਾਸਨ ਅੱਗੇ ਰੱਖ ਰਹੇ ਹਾਂ, ਉਹ ਪੂਰੀਆਂ ਨਹੀਂ ਹੋ ਰਹੀਆਂ, ਇਸ ਕਰਕੇ ਅੱਜ ਸਾਨੂੰ ਇਹ ਕਦਮ ਚੁੱਕਣਾ ਪੈ ਰਿਹਾ ਹੈ।
ਕੁਮਾਰ ਜੀ ਨੂੰ ਬੁਲਾਣਾ ਗਾ, ਦੋ ਸ਼ਬਦ ਆਪਣੇ ਕੋਲ ਇੱਕ ਬੋਲਣਗੇ ਜਰਾ। ਆ ਜਾਓ, ਆ ਜਾਓ ਪਲੀਜ਼ ਜਰਾ।
ਗਰਮੀ ਪੈ ਰਹੀ ਹੈ, ਭਰੀ ਗਰਮੀ में ਇਹ ਲੋਕ ਮਿਹਨਤ ਕਰਦੇ ਨੇ, ਤੁਹਾਡਾ ਨਰਕ ਚੱਕਦੇ ਨੇ, ਤੁਹਾਡਾ ਬੁਰਾ ਹਾਲ ਹੋ ਜਾਏਗਾ। ਤਾਂ ਦਸ ਦਿਨ ਦਾ ਸਟ੍ਰਾਈਕ ਕਰਵਾ ਕੇ ਸ਼ਹਿਰ ਸੜ ਜਾਏਗਾ, ਸ਼ਹਿਰ ਸੜ ਜਾਏਗਾ। ਔਰ ਇਸ ਮੰਤਰੀ ਨੂੰ ਵੀ ਚੇਤਾਵਨੀ ਦੇ ਰਹੇ ਹਾਂ ਅਸੀਂ, ਨਹੀਂ ਤਾਂ ਇਹ ਪੰਜਾਬ ਸੜ ਜਾਏਗਾ ਸੜ, ਤੇ ਤੁਹਾਨੂੰ ਬੈਠਣ ਨੂੰ ਨਹੀਂ ਮਿਲਣੀ ਹੈ। ਠੀਕ ਹੈ ਜੀ।
ਜਿੱਤਿਆ ਔਰ ਮੈਂ
ਬੰਦੇ ਬੋਲਣ ਵਾਲੇ ਪਏ, ਇਹਨਾਂ ਨੂੰ ਬੁਲਾਓ ਯਾਰ।
ਸਾਰੇ ਖਾਤੇ ਦੇ ਵਿੱਚ ਕਿ ਕੋਈ ਪੰਜਾਬ ਸਰਕਾਰ ਆ ਜਾਂ ਕੋਈ ਹੋਰ ਸਰਕਾਰ ਆ, ਅਧਿਕਾਰੀ ਹੱਸ ਕੇ ਕਹਿੰਦਾ ਕਹਿੰਦਾ ਤੁਸੀਂ ਸਾਨੂੰ ਫੁੱਦੂ ਬਣਾ ਰਹੇ ਹੋ। ਆਸ ਦਵਾਉਂਦੇ ਆ ਕਿ ਆਉਣ ਵਾਲੇ ਟਾਈਮ ਦੇ ਵਿੱਚ ਖਾਤਿਆਂ 'ਚ ਨਹੀਂ ਪਿਆ, ਉਸ ਟਾਈਮ ਤੱਕ ਇਹ ਧਰਨਾ ਨਹੀਂ ਚੱਕਿਆ ਜਾਏਗਾ। ਸਾਰੇ ਹੀ ਵੀਰਾਂ ਨੂੰ ਵਿਸ਼ਵਾਸ ਦਿਵਾਉਂਦੇ ਇਸ ਗੱਲ ਦਾ। ਇਹ ਤਾਂ ਅੱਜ ਦੇਖ ਲਓ, ਕੱਚੇ ਬੰਦੇ ਘੋੜੇ ਕੋ ਘਾਸ ਨਹੀਂ ਮਿਲ ਰਹਾ ਔਰ ਅਫਸਰ
ਹੱਕ ਲਵਾਂਗੇ ਏਕੇ ਨਾਲ, ਪਈ ਤਾਂ ਜੁੱਤੇ ਨਾਲ। ਸਾਡੇ ਕੱਚੇ ਮੁਲਾਜ਼ਮਾਂ ਵੱਲੋਂ ਉਹ ਸਾਡੀ ਬੱਬੂ ਪ੍ਰਧਾਨ ਜੀ ਦੀ ਟੀਮ ਬੈਠੀ ਆ, ਸਾਡੇ ਸੰਜੂ ਕਾਂਗੜਾ ਜੀ ਬੈਠੇ ਆ, ਸਾਡੇ ਵਿਜੇ ਸਿੰਘ ਦਾ ਦੋਨੋਂ ਹੱਥ ਉੱਪਰ ਕਰਕੇ ਜੀ ਪਤਾ ਲੱਗਣਾ ਚਾਹੀਦਾ ਕਿ ਰੈਲੀ ਧਰਨਾ ਜਿਹੜੇ ਮੁਲਾਜ਼ਮ ਬੈਠੇ ਨੇ ਉਹਨਾਂ ਦਾ ਪਤਾ ਲੱਗਣਾ।
ਆਉਣੇ ਖੜੀਆਂ ਜਿੰਨੀਆਂ ਵੀ ਹੈ
ਸੀਤਾਰਾਮ ਪ੍ਰਧਾਨ ਜਿੰਦਾਬਾਦ।
ਤੇ ਹੱਕ ਦੇ ਵਿੱਚ ਵੀ ਜਿੰਨਾ ਕੂੜੇ ਵਾਲੀ ਗੱਡੀਆਂ, ਟਰਾਲੀਆਂ, ਟੈਂਪੂ ਹੈ, ਜੋ ਵੀ ਹੈ, ਉਹ ਵੀ ਹੈਗਾ। ਤੇ ਦੂਜੀ ਗੱਲ, ਸਾਡੀ ਗੁਰੂ ਸਮਿੱਤਲ ਗੋਟੂ ਕਹਿ ਗਿਆ ਸੀਗਾ ਵੀ ਉਹ ਆਪਣੇ ਪਰਿਵਾਰ ਦਾ ਮਤਲਬ ਕੀ ਹੈ। ਉਹ ਸਾਫ਼ ਸਾਫ਼ ਇਹ ਸਿੱਧ ਕਰਨਾ ਚਾਹੁੰਦਾ ਵੀ ਜਿਹੜਾ ਨਿਚਲਾ ਵਰਗ ਹੈ, ਚੱਕਾ ਜਾਮ ਕਰਨਾ ਹੈਗਾ। ਚੱਕਾ ਜਿਹੜਾ ਜਾਮ ਹੈ, ਉਹਦਾ ਆਲਰੇਡੀ ਕੀਤਾ ਪਿਆ ਸਵੇਰ ਦਾ। ਪ੍ਰਸ਼ਾਸਨ ਦੇ ਜਿੰਨੇ ਵੀ ਅਫਸਰਾਂ ਨੂੰ ਕੋਈ ਸਾਡਾ ਮੁਲਾਜ਼ਮ
ਨਗਰ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਗਰ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ। ਕਮਿਸ਼ਨਰ ਹਾਏ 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 ਹਾਏ। ਧੱਕਾਸ਼ਾਹੀ ਨਹੀਂ, ਹੱਕ ਸਾਡਾ ਹੱਕ। ਮੇਅਰ ਕਮਿਸ਼ਨਰ ਮੁਰਦਾਬਾਦ, ਮੇਅਰ ਕਮਿਸ਼ਨਰ ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ।
ਜਿੱਦਾਂ ਆਪਾਂ ਨੂੰ ਪਤਾ ਹੀ ਹੈ ਵੀ ਇਹ ਧਰਨਾ ਕੱਚੇ ਮੁਲਾਜ਼ਮਾਂ ਦੇ ਹੱਕਾਂ ਦੇ ਲਈ ਰੱਖਿਆ ਗਿਆ ਹੈ। ਸੋ
ਸ਼ੋਸ਼ਣ ਬੰਦ ਕਰੋ, ਬੰਦ ਕਰੋ, ਬੰਦ ਕਰੋ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ। ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਉਹ ਕੱਚੇ ਕਰੋ, ਪੱਕੇ ਕਰੋ, ਪੱਕੇ ਕਰੋ, ਕੱਚੇ ਕੰਮ ਪੱਕੇ ਕਰੋ। ਮੈਂ ਕਮਿਸ਼ਨਰ ਹਾਏ, ਮੈਂ ਕਮਿਸ਼ਨਰ ਹਾਏ, ਪੰਜਾਬ ਸਰਕਾਰ ਮੁਰਦਾਬਾਦ, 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 ਮੁਰਦਾਬਾਦ। ਹੁਣ ਜਿਹੜੀ
ਮੁਲਾਜ਼ਮ ਨੇ ਦਸ ਸਾਲ ਜਿਹੜੇ ਕੰਟਰੈਕਟ ਹੋ ਚੁੱਕੇ ਨੇ, ਇਹਨਾਂ ਨੂੰ ਉਸ ਤੋਂ ਬਾਅਦ ਪੱਕਾ ਕੀਤਾ ਜਾਊਗਾ ਸਾਹਿਬ। ਚਾਹੇ ਉਹ ਕਾਂਗਰਸ ਸਰਕਾਰ ਹੋਵੇ, ਚਾਹੇ ਉਹ ਆਮ ਆਦਮੀ ਪਾਰਟੀ ਸਰਕਾਰ ਹੋਵੇ, ਚਾਹੇ ਜਿਹੜੀ ਮਰਜ਼ੀ ਸਰਕਾਰ ਹੋਵੇ, ਸਾਥੀਓ, ਹਮੇਸ਼ਾ ਉਹ ਮੁਲਾਜ਼ਮਾਂ ਖਿਲਾਫ। ਸਮੂਹ ਮੁਲਾਜ਼ਮ ਜਿਹੜੇ ਕਾਫੀ ਸਮੇਂ ਤੋਂ, ਖਾਸ ਕਰ ਮੈਂ ਗੱਲ ਕਰਦਾ ਸੀ, ਉਹ ਸਫਾਈ ਸੇਵਕ ਹੋਣ, ਚਾਹੇ ਉਹ ਸੀਵਰਮੈਨ ਹੋਣ, ਆਜ ਤੱਕ ਉਹਨਾਂ ਦੀ ਜਦੋਂ ਸਾਲ ਦੀ ਹੋ ਗਈ ਸਾਥੀਓ। ਅਗਰ ਸਰਕਾਰ ਉਦੋਂ ਪੱਕੇ ਕਰਦੀ ਹੈ ਤੇ ਉਦੋਂ ਕਹਿਣਗੇ ਵੀ ਅਵਰੇਜ ਹੋ ਗਈ। ਸੁਣਨ ਵਾਲੀ ਗੱਲ ਹੈ ਜੀ। ਇਹ ਕਹਿਣਗੇ ਵੀ ਅਵਰੇਜ ਹੋ ਗਏ।
ਸਵੇਰੇ ਲੱਖਾਂ ਰੁਪਏ ਤਨਖਾਹ ਲੈ ਕੇ ਚੋਰੀਆਂ ਠੱਗੀਆਂ ਕਰ ਰਹੇ ਹੋ। ਸਾਡੇ ਕੋਲ ਦੱਸੋ ਕੀ ਹੈ? ਇਹ ਗੰਦਾ ਕੂੜਾ ਵੇਚਾਂਗੇ ਅਸੀਂ ਜਾਂ ਕੂੜਾ ਖਾਵਾਂਗੇ? ਦਸ ਹਜ਼ਾਰ ਦੇ ਵਿੱਚ ਕੀ ਕਰਾਂਗੇ ਅਸੀਂ?
ਪ੍ਰਧਾਨ ਸਾਂਝੀ ਸੰਘਰਸ਼ ਕਮੇਟੀ ਨਗਰ ਪਟਿਆਲਾ ਜਿਹੜਾ ਅੱਜ ਜਿਹੜਾ ਕੰਮ ਛੋੜ ਹੜਤਾਲ ਅਸੀਂ ਕਰ ਰਹੇ ਨੇ ਸਾਂਝੀ ਸੰਘਰਸ਼ ਕਮੇਟੀ ਦੇ ਝੰਡੇ ਥੱਲੇ, ਉਹਦੇ ਵਿੱਚ ਸਾਡੇ ਜਿਹੜੇ ਡਰਾਈਵਰ ਯੂਨੀਅਨ, ਉਹਦੇ ਨਾਲ ਸਾਡੀ ਜਿਹੜੀ contract sewerman union, technical employee union Nagar Patiala, ਉਹਦੇ ਨਾਲ ਸਾਡੇ ਕਰਮਚਾਰੀ ਦਲ ਯੂਨੀਅਨ ਨਗਰ ਪਟਿਆਲਾ, ਟੈਕਨੀਕਲ ਇੰਪਲਾਈ ਯੂਨੀਅਨ ਨਗਰ ਪਟਿਆਲਾ ਔਰ ਸਾਡੀ ਜਿਹੜੀ ਬੱਬੂ ਟੀਮ ਜਿਹੜੀ ਉਹ ਨਾਲ ਹੈ ਤੇ ਸ- ਔਰ ਉਸ ਤੋਂ ਬਾਅਦ ਜਿਹੜੀ ਸਾਡੀ ਰੋਡਿੰਗ ਸਾਕਾ, ਸਮੁੱਚੀ ਜਿਹੜੀ ਸਾਡੀ ਟੀਮ ਬਣ ਕੇ ਸੰਘਰਸ਼ ਕਮੇਟੀ ਹੈ, ਉਹਦੇ ਝੰਡੇ ਥੱਲੇ ਅਸੀਂ ਕੰਮ ਛੋੜ ਹੜਤਾਲ ਵਿੱਚ ਕਰਦਾ।
ਜੀ। ਕਿਸ ਗੱਲ ਤੋਂ ਹੜਤਾਲ ਕੀਤੀ ਗਈ, ਕੀ ਕਾਰਨ ਹੈ?
ਦੇਖੋ, ਜਿਹੜੀ ਸਾਡੀਆਂ ਮੰਗਾਂ ਨੇ, ਜਿਸ ਤਰੀਕੇ ਨਾਲ ਸਾਡੇ ਸਭ ਤੋਂ ਪਹਿਲੇ ਜਿਹੜੇ ਆਊਟਸੋਰਸ ਮੁਲਾਜ਼ਮਾਂ ਤੋਂ ਆਪਾਂ ਗੱਲ ਕਰ ਲੈਂਦੇ ਹਾਂ, ਜਿਹੜੇ ਦਸ ਹਜ਼ਾਰ ਰੁਪਏ ਤਨਖਾਹ ਲੈਂਦੇ ਨੇ ਸਾਥੀਓ, ਅੱਜ ਵੀਹ ਤਰੀਕ ਹੋ ਗਈ, ਅੱਜ ਵੀ ਉਹਨਾਂ ਦੀ ਸੈਲਰੀਆਂ ਨਹੀਂ ਪਈਆਂ ਖਾਤੇ 'ਚ, ਜਿਹੜੇ ਦਸ ਹਜ਼ਾਰ ਰੁਪਏ ਤਨਖਾਹ ਲੈਂਦੇ ਨੇ। ਸਭ ਤੋਂ ਵੱਡੀ ਪਹਿਲ ਦੇ ਆਧਾਰ ਤੇ ਇਹ ਮੰਗ ਹੈ। ਉਸ ਤੋਂ ਬਾਅਦ ਜਿਹੜੀ ਸਾਡੇ ਹੋਰ ਜਿਹੜੇ ਮੁਲਾਜ਼ਮਾਂ ਦੀ ਸੈਲਰੀਆਂ ਨੇ, ਉਹ ਅੱਜ ਤੱਕ ਨਹੀਂ ਸੈਲਰੀਆਂ ਹੋਈਆਂ ਸਾਡੀਆਂ। ਉਸ ਤੋਂ ਬਾਅਦ ਜਿਹੜੀ ਸਾਡੇ ਤੁਹਾਨੂੰ ਮੈਂ ਦੱਸਣਾ ਦੱਸਣਾ ਚਾਹੁੰਦਾ, ਅਹ ਮਾਰਚ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਜੂਨ ਦੋ ਹਜ਼ਾਰ ਅਠਾਰਾਂ ਤੱਕ ਜਿਹੜਾ ਸਾਡਾ ਐਸਪੈਕਟ ਕੰਪਨੀ ਵੱਲੋਂ ਠੇਕਾ ਲਿਆ ਗਿਆ ਸੀ, ਸਾਡੇ ਸਮੂਹ ਕਰਮਚਾਰੀ, ਸਫਾਈ ਕਰਮਚਾਰੀ ਦਾ, ਸੀਵਰਮੈਨਾਂ ਦਾ, ਵਾਟਰ ਸਪਲਾਈ ਦਾ, ਰੋਡਵੇਜ਼ ਸਾਕਾ ਦਾ, ਬਿਜਲੀ ਸਾਕਾ ਦਾ ਇਹ ਕੰਟਰੈਕਟ ਲਿਆ ਸੀ ਉਹਨਾਂ ਨੇ, ਪਰ ਉਹਨਾਂ ਦਾ ਅੱਜ ਦਸ ਸਾਲ ਹੋ ਚੁੱਕੇ ਨੇ, ਉਹਨਾਂ ਦਾ ਜਿਹੜਾ ਈਪੀਐਫ ਹੈ ਅੱਜ ਵੀ ਪੈਂਡਿੰਗ ਪਿਆ ਹੈ।
ਜੀ।
ਉਹ ਜਮ੍ਹਾਂ ਨਹੀਂ ਕਰਾ ਗਿਆ। ਅਗਰ ਪ੍ਰਸ਼ਾਸਨ ਵੱਲੋਂ, ਕਿਉਂਕਿ ਠੇਕਾ ਅਸੀਂ ਯੂਨੀਅਨਾਂ ਨੇ ਨਹੀਂ ਦਿੱਤਾ, ਠੇਕਾ ਜਿਹੜੇ ਆ ਉਹ ਪ੍ਰਸ਼ਾਸਨ ਨੇ ਦਿੱਤਾ ਸੀ। ਜੋ ਅਗਰੀਮੈਂਟ ਹੋਇਆ ਤੇ ਉਹ ਪ੍ਰਸ਼ਾਸਨ ਨੇ ਕੀਤਾ ਸੀ, ਕੋਈ ਅਗਰੀਮੈਂਟ ਨਹੀਂ ਕੀਤਾ ਉਹਨਾਂ ਨਾਲ, ਠੀਕ ਹੈ ਜੀ। ਤੇ ਅੱਜ ਤੱਕ ਉਹਨਾਂ ਨੇ ਜੋ ਵੀ ਉਹਨਾਂ ਦਾ ਪੀਐਫ ਬਣਦਾ ਉਹ ਨਹੀਂ ਜਮ੍ਹਾਂ ਕਰਾਇਆ। ਅਗਰ ਨਹੀਂ ਜਮ੍ਹਾਂ ਕਰਾਣਾ, ਅਗ- ਅਗਲਾ ਜਿਹੜਾ ਸਾਡਾ ਸਟੈਪ ਹੈ, ਉਹਦੀ ਕੋਠੀ ਦਾ ਘਿਰਾਓ ਕਰਕੇ ਉਹਦੇ ਘਰ ਦੇ ਮੂਹਰੇ ਕੂੜਾ ਗੇਰਨਾ ਜੀ ਕੱਲ੍ਹ ਨੂੰ ਅਸੀਂ।
ਜੀ, ਹੁਣ ਅੱਜ ਜਿਹੜੀ ਮੀਟਿੰਗ ਕੀਤੀ ਗਈ, ਉਸ 'ਚ ਕੀ ਕੀ ਫੈਸਲੇ ਕੀਤੇ ਗਏ ਆ?
ਦੇਖੋ, ਜਿਹੜੇ ਅੱਜ ਸਾਡੇ ਵੀ ਮੀਟਿੰਗ ਅੱਜ ਸਾਡੀ ਸੰਘਰਸ਼ ਕਮੇਟੀ ਵੱਲੋਂ ਚੱਲ ਰਹੇ ਨੇ, ਸਾਡੇ ਜਿਹੜੇ ਇਹ ਫੈਸਲਾ ਕੀਤਾ ਗਿਆ ਵੀ ਜਿਹੜੀ ਅਣਮਿੱਥੇ ਸਮੇਂ ਲਈ ਜਿਹੜੀ ਹੜਤਾਲ ਹੈ ਜਿਹੜੀ ਉਹ ਜਾਰੀ ਰਹੂਗੀ, ਜਦ ਤੱਕ ਸਾਡੀ ਜਿਹੜੀ ਜਿਹੜੀ ਮੰਗਾਂ ਨੇ ਉਹ ਨਹੀਂ ਮੰਨੀਆਂ ਜਾਂਦੀਆਂ, ਉਦੋਂ ਜਾਰੀ ਰਹੂਗੀ।
ਜੀ, ਹੁਣ ਹੁਣ ਤੱਕ ਕੋਈ ਮੇਅਰ ਸਾਹਿਬ ਨਾਲ ਗੱਲਬਾਤ ਕੀਤੀ ਗਈ ਹੈ ਕਿ ਕਮਿਸ਼ਨਰ ਸਾਹਿਬ ਨਾਲ?
ਨਹੀਂ ਜੀ, ਨਾ ਮੇਅਰ ਸਾਹਿਬ ਨੇ ਸਾਡੇ ਨਾਲ ਕੋਈ ਗੱਲ, ਅ, ਹੋਈ ਸੀਗੀ।
ਜੀ।
ਸਾਡੇ ਸ਼ੁੱਕਰਵਾਰ ਨੂੰ ਗੱਲ ਹੋਈ ਸੀ ਮੇਅਰ ਸਾਹਿਬ, ਅਸੀਂ ਮੰਗ ਪੱਤਰ ਜਦੋਂ ਲੈਟਰ ਦਿਆ, ਨੋਟਿਸ ਦਿਆ, ਉਦੋਂ ਬੁਲਾਏ ਸੀਗੇ, ਪਰ ਕਿਉਂਕਿ ਉਹ ਮਿੱਠੀਆਂ ਗੋਲੀਆਂ ਨੇ, ਅਸੀਂ ਨਹੀਂ ਚੂਸਣੀਆਂ।
ਜੀ।
ਅਸੀਂ ਕਈ ਵਾਰ ਪਹਿਲੇ ਚੂਸ ਚੁੱਕੇ ਨੇ। ਤੁਹਾਡੇ ਯਾਦ ਹੋਣਾ, ਅਠਾਰਾਂ ਦੋ ਦੋ ਹਜ਼ਾਰ ਚੌਵੀ ਨੂੰ ਮਾਨਯੋਗ ਸਾਡੇ ਅਜੀਤਪਾਲ ਕੋਹਲੀ ਜੀ ਦੀ ਰਹਿਨੁਮਾਈ ਦੇ ਵਿੱਚ ਅਸੀਂ ਮੀਟਿੰਗ ਕੀਤੀ ਸੀ, ਅਹ ਰਜਤ ਓਬਰਾਏ ਜੀ ਕੀ ਅਹ ਨਾਲ ਮੀਟਿੰਗ ਕੀਤੀ ਸੀ, ਡੈਚਵਾਲ ਸਾਹਿਬ ਨਾਲ ਅਸੀਂ ਮੀਟਿੰਗ ਕੀਤੀ ਸੀਗੀ, ਅਹ ਉੱਪਲ ਸਾਹਿਬ ਦੇ ਨਾਲ ਮੀਟਿੰਗ ਕੀਤੀ ਸੀ, ਉਹਨਾਂ ਕੋਲ ਰਿਜ਼ਲਟ ਹੀ ਨਹੀਂ ਨਿਕਲਿਆ ਸਾਨੂੰ।
ਜੀ। ਜੀ।
ਜੇ ਰਿਜ਼ਲਟ ਨਿਕਲਦਾ ਸਾਨੂੰ ਇਹ ਨੌਬਤ ਨਹੀਂ
ਨਗਰ ਨਿਗਮ ਕਰਮਚਾਰੀ ਦਲ ਪਟਿਆਲਾ ਦਾ ਪ੍ਰਧਾਨ ਹਾਂ ਮੈਂ ਔਰ ਸਾਂਝੀ ਸੰਘਰਸ਼ ਕਮੇਟੀ ਦਾ ਸੀਨੀਅਰ ਮੀਤ ਪ੍ਰਧਾਨ ਹਾਂ।
ਜੀ। ਜੀ।
ਜਿੱਥੇ ਤੱਕ ਆਪਣਾ ਇਹ ਧਰਨੇ ਦੀ ਗੱਲ ਆ, ਇਹ ਸਾਡੀ ਸਾਂਝੀ ਸੰਘਰਸ਼ ਕਮੇਟੀ ਦੇ ਵਿੱਚ ਸੱਤ ਯੂਨੀਅਨਾਂ ਨੇ ਘੱਟੋ ਘੱਟ, ਔਰ ਇਹ ਜਿਹੜੀ ਸਾਂਝਾ ਹੀ ਧਰਨਾ ਸਾਡਾ ਲੱਗਿਆ ਹੋਇਆ ਹੈਗਾ, ਜਿਹਦੇ ਵਿੱਚ ਖਾਸ ਕਰਕੇ ਸਾਡੀ ਜੋ ਪਹਿਲੀ ਮੰਗ ਹੈਗੀ ਹੈ ਤਨਖਾਹ ਦੀ।
ਜੀ। ਜੀ।
ਹੁਣ ਮੇਰੀ ਗੱਲ ਸੁਣੋ, ਅੱਜ ਵੀਹ ਤਰੀਕ ਹੋ ਗਈ, ਸਾਡੇ ਘਰ ਦੇ ਵਿੱਚ ਇਸ ਟਾਈਮ ਪਿੱਪੇ ਦੇ ਵਿੱਚ ਆਟਾ ਨਹੀਂ ਹੈਗਾ, ਬੱਚਿਆਂ ਦੀ ਹੁਣ ਤੱਕ ਫੀਸਾਂ ਨਹੀਂ ਭਰ ਚੁੱਕੇ ਅਸੀਂ। ਉਹਦਾ ਕਾਰਨ ਕੀ ਹੈ? ਉਹ ਇੱਕ ਪੈਨਲਟੀ ਹੀ ਪੈ ਰਹੀ ਹੈ। ਦੇਖੋ, ਸਿਰਫ ਇਹ ਤਨਖਾਹ ਲੋਨ ਵੱਲੋਂ ਅਸੀਂ, ਤੁਸੀਂ ਸਾਡੇ ਆਪਣਾ ਚੈੱਕ ਕਰ ਸਕਦੇ ਹੋ ਅਕਾਊਂਟ, ਅਸੀਂ ਡਿਫਾਲਟਰ ਹੁੰਦੇ ਜਾ ਰਹੇ ਹਾਂ ਕਿਉਂਕਿ ਪੈਨਲਟੀਆਂ ਲੱਗ ਰਹੀਆਂ ਨੇ, ਸਿਬਲ ਸਾਡੇ ਖਰਾਬ ਹੁੰਦੇ ਜਾ ਰਹੇ ਆ। ਤਾਂ ਅਸੀਂ ਹੁਣ ਤੁਸੀਂ ਇਹ ਦੱਸੋ, ਪ੍ਰਸ਼ਾਸਨ ਦਾ ਪਿੱਟ ਸਿ- ਸਿਆਪਾ ਕਰੀਏ ਜਾਂ ਨਾ ਕਰੀਏ? ਇਹੀ ਕਾਰਨ ਆ ਸਾਨੂੰ ਆਪਣਾ, ਨਹੀਂ ਤਾਂ ਮੁਲਾਜ਼ਮਾਂ ਕੀ ਹੈ ਯਾਰ, ਕਿੰਨੀ ਕੁ ਮੰਗਾਂ ਨੇ ਸਾਰੀਆਂ, ਇਹ ਸ- ਤਕਰੀਬਨ ਸਾਡੀ ਲੋਕਲ ਮੰਗਾਂ ਨੇ, ਜੇ ਕਿ ਪ੍ਰਸ਼ਾਸਨ ਜੇ ਕਿ ਸਾਡੀ ਯਾਨੀ ਕਿ ਪੂਰੀ ਨਹੀਂ ਕਰ ਪਾ ਰਿਹਾ ਹੈਗਾ। ਸਭ ਨਾਲੋਂ ਪਹਿਲਾਂ ਦੇਖੋ, ਹੁਣ ਪੀਐਫ ਸੀਪੀਐਫ ਹੈ, ਪੀਐਫ ਸੀਪੀਐਫ ਜਿਹੜਾ ਹੈਗਾ ਸਾਡਾ ਸਮੇਂ ਸਿਰ ਹੀ ਨਹੀਂ ਪੈ ਰਿਹਾ ਹੈਗਾ, ਸਾਡਾ ਕਿੰਨਾ ਘਾਟਾ ਹੋ ਰਿਹਾ ਹੈਗਾ। ਔਰ ਸੀਪੀਐਫ ਐਨਪੀਐਸ, ਜਦੋਂ ਹੁਣ ਐਨਪੀਐਸ ਦੀ ਗੱਲ ਆ ਗਈ, ਐਨਪੀਐਸ ਦੇ ਵਿੱਚ ਕੀ ਹੈ ਕਿ ਚੌਦਾਂ ਪਰਸੈਂਟ ਇਸ ਨੂੰ ਸਾਰੀ ਸਰਕਾਰਾਂ ਯਾਨੀ ਕਿ ਵੀ ਸਾਰੇ ਅਦਾਰਿਆਂ ਨੂੰ ਦੇ ਰਹੀ ਨੇ ਪੰਜਾਬ ਸਰਕਾਰ, ਬਟ ਸਾਡੇ ਨਗਰ ਨਿਗਮ ਪਟਿਆਲਾ ਨੂੰ ਸਿਰਫ ਔਰ ਸਿਰਫ ਦਸ ਪਰਸੈਂਟ ਦੀ ਕਟੌਤੀ ਹੁੰਦ- ਹੋ ਰਹੀ ਹੈ। ਚਾਰ ਪਰਸੈਂਟ ਦਾ ਸਾਨੂੰ ਹਰ ਆਪਣਾ ਮਹੀਨੇ ਨੁਕਸਾਨ ਹੋ ਰਿਹਾ ਹੈਗਾ। ਉਸ ਤੋਂ ਇਲਾਵਾ ਪੰਜਾਬ ਸਰਕਾਰ ਇਸ ਨੂੰ ਅਠਾਰਾਂ ਪਰਸੈਂਟ ਕਰਨ ਜਾ- ਕਰਨ ਜਾ ਰਹੀ ਹੈ ਜਲਦੀ ਹੋਈ, ਤਾਂ ਹੁਣ ਤੁਸੀਂ ਲਾ ਲਓ ਕਿ ਅੱਠ ਪਰਸੈਂਟ ਯਾਰ, ਅੱਠ ਪਰਸੈਂਟ ਦਾ ਸਾਡਾ ਘਾਟਾ ਕਿੰਨਾ ਹੋ ਜਾਣਾ ਗਾ? ਸਾਡੇ ਤਾਂ ਪਹਿਲੇ ਹੀ ਦੱਸੋ ਆਪਣਾ, ਕਮਾਲ ਦੀ ਗੱਲ ਆ, ਆਪਣਾ ਬੱਚੇ ਆਣ ਕੇ ਉਹ ਹੋ ਰਹੇ ਪਰੇਸ਼ਾਨ, ਤਾਂ ਹੁਣ ਇਹ ਆਪਣੀ ਗਾਲਾਂ ਨਿਕਲਣਗੀਆਂ, ਹੋਰ ਕੀ ਨਿਕਲਣਗੀਆਂ ਯਾਰ ਦੱਸੋ? ਠੀਕ ਹੈ ਨਾ? ਸੋ ਇਹੀ ਇੱਕ ਬੇਨਤੀ ਆ ਪ੍ਰਸ਼ਾਸਨ ਨੂੰ ਵੀ ਕਿ ਪ੍ਰਸ਼ਾਸਨ ਜਿਹੜੇ ਹੈਗੇ ਸਾਡੀ ਮੰਗਾਂ ਨੂੰ ਪੂਰਨ ਤੌਰ ਤੇ ਆਪਣਾ ਮੰਨੇ, ਜਿਹੜੇ ਸਾਡੇ ਮੁਲਾਜ਼ਮ ਨੇ, ਕੱਚੇ ਮੁਲਾਜ਼ਮ ਨੇ, ਉਹਨਾਂ ਨੂੰ ਪੱਕੇ ਕੀਤੇ ਜਾਣ, ਠੀਕ ਹੈ। ਜਿਹੜੇ ਆਊਟਸੋਰਸ ਤੇ ਨੇ, ਉਹਨਾਂ ਨੂੰ ਜਿਹੜਾ ਹੈਗਾ ਡੇਲੀ ਵੇਜ ਤੇ ਲਿਆ ਕੇ ਆਪਣਾ ਉਹਨਾਂ ਨੂੰ ਕੰਪਲੀਟ ਜਿਹੜਾ ਹੈਗਾ ਉਹਨਾਂ ਦਾ ਹੱਕ ਦਿੱਤਾ ਜਾਵੇ। ਬਾਕੀ ਜੋ ਸਾਡੀ ਅਠਾਈ ਮੰਗਾਂ ਨੇ, ਉਹ ਪ੍ਰਧਾਨ ਜੀ ਰੂਬਰੂ ਤੁਹਾਨੂੰ ਦ- ਆਪਣਾ ਕਰ ਚੁੱਕੇ ਨੇ ਤੁਹਾਡੇ ਆਪਣਾ ਸਾਹਮਣੇ। ਸੋ ਧੰਨਵਾਦ ਜੀ, ਬਾਕੀ।